ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੇ ਸਾਧ ਸੰਗਤ ਜੀ, ਦਾਸ ਹਰਜਿੰਦਰ ਸਿੰਘ ਖਾਲਸਾ ਫਾਰਮ ਭੀਖੀ ਤਕਰੀਬਨ ਸੰਗਤ ਜਾਣਦੀ ਹੈ, ਸਾਰੇ ਜਾਣਦੇ ਹੋ। ਮੈਂ ਆਪ ਜੀ ਨੂੰ ਅੱਜ ਇੱਕ ਬਹੁਤ ਜ਼ਰੂਰੀ ਵਿਸ਼ੇਸ਼ ਬੇਨਤੀ ਕਰਨ ਜਾ ਰਿਹਾ। ਆਪ ਜੀ ਨੂੰ ਪਤਾ ਹੈ ਕਿ ਲੋਕ ਸਭਾ ਚੋਣਾਂ 2024 ਹਲਕਾ ਫਰੀਦਕੋਟ ਤੋਂ ਭਾਈ ਸਰਬਜੀਤ ਸਿੰਘ ਮਲੋਆ, ਪੁੱਤਰ ਸ਼ਹੀਦ ਸਰਦਾਰ ਬੇਅੰਤ ਸਿੰਘ, ਜਿਨ੍ਹਾਂ ਨੇ ਕੌਮ ਲਈ ਉਹ ਕੁਰਬਾਨੀ ਕੀਤੀ ਜਿਹੜੀ ਸ਼ਾਇਦ ਹੀ ਕਿਸੇ ਦੇ ਹਿੱਸੇ ਆਉਂਦੀ ਹੈ। ਭਾਈ ਸਰਬਜੀਤ ਸਿੰਘ ਇਸ ਵਾਰ ਹਲਕਾ ਫਰੀਦਕੋਟ ਤੋਂ, ਆਪ ਜੀ ਨੂੰ ਪਤਾ ਹੈ ਕਿ ਲੋਕ ਸਭਾ ਚੋਣਾਂ ਦੇ ਵਿੱਚ ਉਮੀਦਵਾਰ ਨੇ। ਮੈਂ ਬੇਨਤੀ ਕਰਾਂ, ਭਾਈ ਸਰਬਜੀਤ ਸਿੰਘ ਉਹ ਸ਼ਹੀਦ ਦਾ ਪੁੱਤਰ ਹੈ ਜਿਹਨੇ ਕੌਮ ਦੀ ਡਿੱਗੀ ਹੋਈ ਪੱਗ ਨੂੰ ਮੁੜ ਸਿਰ ਤੇ ਸਜਾਇਆ। ਸੋ ਮੈਂ ਬੇਨਤੀ ਕਰੂੰਗਾ ਹਰ ਹਲਕਾ ਫਰੀਦਕੋਟ ਦੇ ਸਾਰੇ ਵੋਟਰਾਂ ਨੂੰ, ਸਾਰੀਆਂ ਸੰਗਤਾਂ ਨੂੰ ਔਰ ਬਹੁਤ ਸਾਰੀ ਸੰਗਤ ਜਿਹੜੀ ਸਾਨੂੰ ਪਿਆਰ ਕਰਦੀ ਹੈ, ਸਾਨੂੰ ਜਾਣਦੀ ਹੈ, ਉਹਨਾਂ ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਕਰੂੰਗਾ, ਕਦੇ ਅਸੀਂ ਕਿਸੇ ਨੂੰ ਵੀ ਵੋਟਾਂ ਪਾਉਣ ਵਾਸਤੇ ਫੋਰਸ ਨਹੀਂ ਕੀਤਾ, ਕਦੇ ਕਿਸੇ ਨੂੰ ਕਿਸੇ ਦੇ ਹੱਕ 'ਚ ਜਾਂ ਕਿਸੇ ਦੇ ਵਿਰੋਧ ਵਿੱਚ ਖੜ੍ਹੇ ਹੋਣ ਲਈ ਫੋਰਸ ਨਹੀਂ ਕੀਤਾ। ਪਰ ਇਸ ਵਾਰ ਮੈਂ ਬੇਨਤੀ ਕਰੂੰਗਾ ਹਲਕਾ ਫਰੀਦਕੋਟ ਦੇ ਸਾਰੇ ਵੋਟਰਾਂ ਨੂੰ, ਸਾਰੀਆਂ ਸੰਗਤਾਂ ਨੂੰ, ਜਿਹੜੇ ਸਾਨੂੰ ਪਿਆਰ ਕਰਦੇ ਆ, ਸਾਨੂੰ ਜਿੰਨੇ ਕੁ ਜਾਣਦੇ ਆ, ਕਿਰਪਾ ਕਰਕੇ ਆਪ ਅਤੇ ਤੁਹਾਨੂੰ ਜਿੰਨੇ ਵੀ ਹੋਰ ਜਾਣਦੇ ਨੇ, ਤੁਹਾਡੇ ਦੋਸਤ, ਮਿੱਤਰ, ਰਿਸ਼ਤੇਦਾਰ, ਕਿਰਪਾ ਕਰਕੇ ਉਹਨਾਂ ਸਾਰਿਆਂ ਨੂੰ ਇਹ ਅਪੀਲ ਕਰੋ ਕਿ ਇਸ ਵਾਰ ਆਪਾਂ ਭਾਈ ਸਰਬਜੀਤ ਸਿੰਘ ਮਲੋਆ ਦੇ ਹੱਕ ਵਿੱਚ ਵੋਟ ਪਾ ਕੇ ਉਹਨਾਂ ਨੂੰ ਵੱਧ ਤੋਂ ਵੱਧ ਵੱਡੀ ਲੀਡ ਦੇ ਨਾਲ ਜਿਤਾ ਕੇ ਜੋ ਪਾਰਲੀਮੈਂਟ ਵਿੱਚ ਉਹਨਾਂ ਨੂੰ ਭੇਜਣਾ ਹੈ। ਕਈ ਵਾਰ ਭਾਈ ਸਰਬਜੀਤ ਸਿੰਘ ਦੀ ਉਹਨਾਂ ਦੇ ਬਚਪਨ ਤੋਂ ਅੱਜ ਤੱਕ ਦੀ ਜਦੋਂ ਕਹਾਣੀ ਸੁਣਦੇ ਆ ਤਾਂ ਉਹਨਾਂ ਦੇ ਕੁਝ ਗੱਲਾਂ ਵਿੱਚ ਸ਼ਾਇਦ ਉਹ ਗਿਲਾ ਨਹੀਂ ਵੀ ਜਤਾਉਂਦੇ, ਪਰ ਕਿਤੇ ਨਾ ਕਿਤੇ ਸਾਨੂੰ ਲੱਗਦਾ ਵੀ ਅਸੀਂ ਜੋ ਉਹਨਾਂ ਦੀ ਸੰਭਾਲ ਸਾਡੀ ਕੌਮ ਕਰ ਸਕਦੀ ਸੀ, ਉਹ ਅਜੇ ਤੱਕ ਨਹੀਂ ਹੋਈ। ਪਰ ਹੁਣ ਸਾਡੇ ਕੋਲ ਇਹ ਮੌਕਾ ਹੈ ਕਿ ਅਸੀਂ ਸਾਡੀ ਕੌਮ ਦੇ ਹੀਰਿਆਂ ਨੂੰ ਉੱਚੇ ਉਠਾਈਏ। ਇਸ ਵਾਰ ਅਸੀਂ ਹਲਕਾ ਫਰੀਦਕੋਟ ਤੋਂ ਵੱਧ ਤੋਂ ਵੱਧ ਵੋਟਾਂ ਪਾ ਕੇ ਚੰਗੀ ਉੱਚੀ ਵੱਡੀ ਲੀਡ ਦੇ ਨਾਲ ਉਹਨਾਂ ਨੂੰ ਜਿਤਾ ਕੇ ਪਾਰਲੀਮੈਂਟ ਵਿੱਚ ਭੇਜੀਏ, ਤਾਂ ਕਿ ਕੌਮ ਦੀ, ਧਰਮ ਦੀ ਔਰ ਪੰਥਕ ਮੁੱਦਿਆਂ ਦੀ ਉਹ ਜਾ ਕੇ ਉੱਥੇ ਗੱਲ ਕਰ ਸਕਣ। ਭਾਵੇਂ 13 ਸੀਟਾਂ ਨੇ, 13 ਸੀਟਾਂ ਤੋਂ ਬਹੁਤ ਸਾਰੇ ਵੱਖ-ਵੱਖ ਸੀਟਾਂ ਤੋਂ ਉੱਠੇ ਨੇ, ਪਰ ਮੈਂ ਬੇਨਤੀ ਕਰੂੰਗਾ ਫਰੀਦਕੋਟ ਵਾਲਿਓ, ਇਸ ਵਾਰ ਤੁਹਾਡੀ ਪਰਖ ਹੋਣੀ ਹੈ ਕਿ ਤੁਸੀਂ ਕੌਮ ਦੇ ਨਾਲ, ਧਰਮ ਦੇ ਨਾਲ, ਕੌਮ ਦੇ ਲਈ ਸ਼ਹੀਦੀਆਂ ਦੇਣ ਵਾਲਿਆਂ ਦੇ ਨਾਲ ਖਲੋਣਾ ਹੈ ਤੇ ਜਾਂ ਹੁਣ ਤੱਕ ਜਿਨ੍ਹਾਂ ਨੇ ਸਾਡਾ ਚੰਮ ਪੱਟ ਕੇ ਖਾਧਾ ਸੀ ਉਹਨਾਂ ਨਾਲ ਖਲੋਣਾ ਹੈ। ਇਹ ਹੁਣ ਸਾਡੀ ਮਰਜ਼ੀ ਹੈ। ਤੇ ਨਾਲ ਹੀ ਦੂਸਰੀ ਜਿਹੜੀ ਸੀਟ ਹੈ ਉਹ ਹੈ ਹਲਕਾ ਖਡੂਰ ਸਾਹਿਬ, ਜਿੱਥੋਂ ਭਾਈ ਅੰਮ੍ਰਿਤਪਾਲ ਸਿੰਘ, ਜਿਨ੍ਹਾਂ ਨੂੰ ਅਸੀਂ ਸਾਰੇ ਕਰੀਬ ਕਰੀਬ ਸਾਰੇ ਹੀ ਜਾਣਦੇ ਹਾਂ, ਬੱਚਾ ਬੱਚਾ ਕੌਮ ਦਾ ਜਾਣਦਾ ਹੈ, ਜਿਨ੍ਹਾਂ ਨੇ ਕੌਮ ਲਈ ਬਹੁਤ ਵੱਡਾ ਪ੍ਰਚਾਰ ਕੀਤਾ, ਅੰਮ੍ਰਿਤ ਸੰਚਾਰ ਕਰਵਾਏ, ਧੱਕਾ ਜਿਨ੍ਹਾਂ ਦੇ ਨਾਲ ਹੋਇਆ, ਇੱਕ ਨਹੀਂ, ਕਿੰਨੇ ਹੀ ਸੌਆਂ ਦੇ ਹਿਸਾਬ ਨਾਲ ਸੈਂਕੜੇ ਨੌਜਵਾਨ ਮੌਕੇ ਦੀ ਸਟੇਟ ਗੌਰਮੈਂਟ ਨੇ ਚੁੱਕ ਕੇ ਉਹਨਾਂ ਨੂੰ ਜੇਲ੍ਹਾਂ ਵਿੱਚ ਡੱਕਿਆ ਤਾਂ ਕਿ ਧਰਮ ਦਾ, ਕੌਮ ਦਾ, ਅੰਮ੍ਰਿਤ ਦਾ ਪ੍ਰਚਾਰ ਰੋਕਿਆ ਜਾ ਸਕੇ, ਉਸ ਪ੍ਰਚਾਰ ਦੇ ਵਿੱਚ ਰੁਕਾਵਟ ਲਿਆਂਦੀ ਜਾ ਸਕੇ। ਹੁਣ ਸੰਗਤ ਦੇ ਕਹਿਣ ਤੇ ਭਾਈ ਅੰਮ੍ਰਿਤਪਾਲ ਸਿੰਘ ਹਲਕਾ ਖਡੂਰ ਸਾਹਿਬ ਤੋਂ ਉਮੀਦਵਾਰ ਨੇ। ਖਡੂਰ ਸਾਹਿਬ ਵਾਲਿਆਂ ਨੂੰ ਵੀ ਬੇਨਤੀ ਹੈ ਕਿ ਪਹਿਲਾਂ ਬੀਬੀ ਖਾਲੜਾ ਦੀ ਗੱਲ ਆਉਂਦੀ ਹੈ, ਸੋ ਇਸ ਵਾਰ ਅਸੀਂ ਕਿਤੇ ਮਾਰ ਨਾ ਖਾ ਜਾਈਏ, ਇਸ ਵਾਰ ਫੇਰ ਕਿਤੇ ਕੌਮ ਤੋਂ ਅਸੀਂ ਉਲਾਂਭਾ ਨਾ ਲੈ ਸਕੀਏ। ਇੱਕ ਇੱਕ ਵੋਟ ਭਾਈ ਅੰਮ੍ਰਿਤਪਾਲ ਸਿੰਘ ਦੇ ਹੱਕ ਵਿੱਚ ਜਾਵੇ। ਜਿੱਥੇ ਭਾਈ ਸਰਬਜੀਤ ਸਿੰਘ ਨੂੰ ਫਰੀਦਕੋਟ ਤੋਂ ਜਿਤਾ ਕੇ ਪਾਰਲੀਮੈਂਟ ਭੇਜਣਾ ਹੈ, ਉੱਥੇ ਭਾਈ ਅੰਮ੍ਰਿਤਪਾਲ ਸਿੰਘ ਨੂੰ ਹਲਕਾ ਖਡੂਰ ਸਾਹਿਬ ਤੋਂ ਜਿਤਾ ਕੇ ਅਸੀਂ ਉਹਨਾਂ ਨੂੰ ਜਿੱਥੇ ਡਿਬਰੂਗੜ੍ਹ ਦੀ ਜੇਲ੍ਹ ਤੋਂ ਬਾਹਰ ਲਿਆਉਣਾ ਹੈ, ਉੱਥੇ ਕੌਮ ਦੀ ਗੱਲ ਟੇਬਲ ਤੇ ਕਰਨ ਵਾਲੇ ਭਾਈ ਅੰਮ੍ਰਿਤਪਾਲ ਸਿੰਘ ਵਿੱਚ ਉਹ ਗੁਣ ਨੇ, ਉਹਨਾਂ ਗੁਣਾਂ ਨੂੰ ਵੀ ਪਛਾਣਨਾ ਹੈ। ਮੈਂ ਬੇਨਤੀ ਕਰਾਂਗਾ, ਸਾਡੀ ਮਜਬੂਰੀ ਹੈ, ਅਸੀਂ ਆਊਟ ਆਫ ਸਟੇਸ਼ਨ ਹੈ, ਅਸੀਂ ਪੰਜਾਬ ਵਿੱਚ ਨਹੀਂ ਹੈਗੇ। ਬਾਹਰ ਹੋਣ ਕਰਕੇ ਅਸੀਂ, ਮਹਾਰਾਜ ਕਿਰਪਾ ਕਰਨ, ਉਸ ਤੋਂ ਪਹਿਲਾਂ ਪਹਿਲਾਂ ਆਣ ਕੇ ਭਾਈ ਸਰਬਜੀਤ ਸਿੰਘ ਦੇ ਨਾਲ ਜਾ ਕੇ ਉੱਥੇ ਵੀ ਅਸੀਂ ਪ੍ਰਚਾਰ ਕਰਨਾ ਹੈ। ਉਧਰ ਭਾਈ ਅੰਮ੍ਰਿਤਪਾਲ ਸਿੰਘ ਦੇ ਹੱਕ ਵਿੱਚ ਹਲਕਾ ਖਡੂਰ ਸਾਹਿਬ ਤੋਂ ਜਾ ਕੇ ਵੀ ਪ੍ਰਚਾਰ ਕਰਾਂਗੇ। ਇਹ ਦੋ ਸੀਟਾਂ ਬਾਰੇ ਜ਼ਰੂਰ ਮੈਂ ਬੇਨਤੀ ਕਰਾਂਗਾ ਦੋ ਹਲਕਿਆਂ ਦੀ ਸੰਗਤ ਨੂੰ, ਜਿੰਨੇ ਸਾਨੂੰ ਜਾਣਦੇ ਹੋ ਜਾਂ ਸਾਨੂੰ ਜਾਣਨ ਵਾਲਿਆਂ ਨੂੰ ਅੱਗੇ ਜਾਣਦੇ ਹੋ, ਉਹਨਾਂ ਦੇ ਦੋਸਤ ਹੋ, ਉਹਨਾਂ ਦੇ ਮਿੱਤਰ ਹੋ, ਸਾਰੇ ਜਾਣੇ ਭਾਈ ਇਸ ਵਾਰ ਸਾਡੀ ਜ਼ਰੂਰ ਬੇਨਤੀ ਮੰਨਿਓ ਕਿ ਇਹ ਭਾਈ ਅੰਮ੍ਰਿਤਪਾਲ ਸਿੰਘ, ਭਾਈ ਸਰਬਜੀਤ ਸਿੰਘ, ਇਹਨਾਂ ਪੰਥ ਦੀ, ਕੌਮ ਦੀ ਗੱਲ ਕਰਨ ਵਾਲਿਆਂ ਦੇ ਹੱਕ ਵਿੱਚ ਅਸੀਂ ਜ਼ਰੂਰ ਖਲੋਣਾ ਹੈ। ਇੰਨੀ ਕੁ ਬੇਨਤੀ ਪ੍ਰਵਾਨ ਕਰਿਓ। ਆਪ ਜੀ ਦੇ ਬਹੁਤ ਅਤੀ ਧੰਨਵਾਦੀ ਹੋਵਾਂਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।